ਆਪਾਂ ਖੜੇ ਆ ਨਗਰ ਗੋਬਿੰਦਪੁਰਾ, ਵਿਧਾਨ ਸਭਾ ਹਲਕਾ ਬੁਢਲਾਡਾ ਤੇ ਲੋਕ ਸਭਾ ਹਲਕਾ ਜਿਨ੍ਹਾਂ ਨੂੰ ਬਠਿੰਡਾ ਪੈਂਦਾ ਹੈ, ਜਿਨ੍ਹਾਂ ਦਾ ਐਮਐਲਏ ਪ੍ਰਿੰਸੀਪਲ ਬੁੱਧਰਾਮ ਹੈ ਤੇ ਲੋਕ ਸਭਾ ਮੈਂਬਰ ਆ, ਪਾਰਲੀਮੈਂਟ ਮੈਂਬਰ ਆ ਸਰਦਾਰਨੀ ਹਰਸਿਮਰਤ ਕੌਰ ਬਾਦਲ। ਸੋ ਇਹਨਾਂ ਦੇ ਪਿੰਡ ਦੇ ਵਿੱਚ ਬਾਦਲਾਂ ਦੀ ਸਰਕਾਰ ਦੇ ਸਮੇਂ ਅੱਠ ਸੌ ਕਿੱਲੇ ਤੋਂ ਉੱਪਰ ਜ਼ਮੀਨ ਵੇਚ ਦਿੱਤੀ ਸੀ। ਇਹਨਾਂ ਦੇ ਪਿੰਡ ਦਿਆਂ ਦੇ ਡਾਂਗਾ ਮਾਰ-ਮਾਰ ਕੇ ਉਹ ਜ਼ਮੀਨ ਅਕਵਾਇਰ ਕੀਤੀ ਗਈ ਸੀ। ਬਾਅਦ ਦੇ ਵਿੱਚ ਇਹਨਾਂ ਨੂੰ ਪੈਸਾ ਮਿਲਿਆ ਜਾਂ ਨਾ ਮਿਲਿਆ, ਉਹ ਆਪਾਂ ਗਰਾਊਂਡ ਤੋਂ ਰਿਪੋਰਟ ਵੀ ਲੈਂਦੇ ਆ। ਅਤੇ ਇਹ ਅੱਜ ਉਹਨਾਂ ਜ਼ਮੀਨਾਂ ਨੂੰ ਕੁਝ ਲੋਕਾਂ ਨੇ ਜਿਨ੍ਹਾਂ ਨੇ ਵੇਚੀਆਂ ਵੀ ਨੇ, ਕਿਵੇਂ ਮਹਿਸੂਸ ਕਰਦੇ ਨੇ ਵੀ ਮੁੜ ਕੇ ਜ਼ਮੀਨ ਬਣ ਜਾਂਦੀ ਆ ਕਦੇ, ਆਪਾਂ ਬਾਬਿਆਂ ਤੋਂ ਰਿਪੋਰਟ ਲੈਂਦੇ ਆ। ਸੋ ਵੀਰ ਜੀ, ਸਾਰਿਆਂ ਤੋਂ ਪਹਿਲਾਂ ਮੈਂ ਤੁਹਾਡਾ ਕਮੈਂਟ ਲਵਾਂਗਾ ਵੀ ਤੁਹਾਡੇ ਪਿੰਡ 'ਚ ਜਿਹੜੀ ਜ਼ਮੀਨ ਦਿੱਤੀ ਗਈ ਹੈ, ਮੁੜ ਕੇ ਜ਼ਮੀਨ ਬਣਾਉਣ 'ਚ ਕਾਮਯਾਬ ਹੋਏ ਹੋ? ਬੋਲੋ ਉੱਚੀ।
ਨਹੀਂ ਜੀ, ਹੋਈ।
ਬੋਲੀ ਹੋਈ ਨਹੀਂ ਜੀ, ਹੋਈ।
ਹੋਣੀ ਆ ਬਾਬੇ ਨੂੰ ਪੁੱਛ ਬਾਬੇ।
ਜਿਹੜਾ ਜ਼ਮੀਨ ਵੇਚ ਦਿੰਦਾ, ਮੁੜ ਕੇ ਉਹ ਜ਼ਮੀਨ ਬਣਾ ਸਕਦਾ?
ਨਹੀਂ ਬਣੀ ਜੀ।
ਮੁੜ ਕੇ ਜ਼ਮੀਨ ਦੇ ਭਾਅ ਨੇ ਜਿਹੜੇ ਅਸਮਾਨ ਨੂੰ ਛੂ ਗਏ।
ਛੂ ਗਏ।
ਅੱਜ ਤੁਸੀਂ ਉਸ ਜਿਹੜੇ ਰੇਟ ਨੂੰ ਜ਼ਮੀਨਾਂ ਤੁਹਾਡੀਆਂ ਲੈਤੀਆਂ ਨੇ ਜਾਂ ਧੱਕੇ ਨਾਲ ਦੱਬੀਆਂ ਨੇ, ਉਸ ਰੇਟ ਨੂੰ ਤੁਹਾਨੂੰ ਜ਼ਮੀਨ ਤਾਂ ਨਹੀਂ ਮਿਲ ਰਹੀ?
ਨਹੀਂ ਜੀ, ਉਹ ਤੋਂ ਦੁੱਗਣਾ ਭਾਅ ਹੋ ਗਿਆ।
ਅੱਜ ਤੇ ਅੱਜ ਤੁਹਾਡੇ ਬੱਚੇ ਕਿਤੇ ਨਾ ਕਿਤੇ ਤੁਹਾਡੇ ਬੱਚਿਆਂ ਨੂੰ ਬੇਜ਼ਮੀਨੇ ਵੀ ਕਿਹਾ, ਆਲੇ ਦੁਆਲੇ ਦੇ ਪਿੰਡਾਂ ਚੋਂ ਵੀ ਅਜਿਹੇ ਮੈਸੇਜ ਆਉਂਦੇ ਹੋਣਗੇ ਵੀ ਤੁਸੀਂ ਨੇ ਆਪਦੀਆਂ ਜ਼ਮੀਨਾਂ ਤਾਂ ਵੇਚ ਦਿੱਤੀਆਂ।
ਹਾਂਜੀ।
ਇਹ ਵੀ ਸੋਚਣ ਵਾਸਤੇ ਮਜਬੂਰ ਆ। ਤੇ ਨਸ਼ੇ ਦਾ ਕੀ ਪ੍ਰਤੀਕਰਮ ਹੈ ਇੱਧਰਲੇ ਇਲਾਕੇ 'ਚ?
ਸਰ ਚੱਲੀ ਜਾਂਦਾ ਜੀ, ਐਂ ਚੱਲੀ ਜਾਂਦਾ, ਤੁਹਾਨੂੰ ਪਤਾ ਹੀ ਹੈ ਉਹਦਾ ਵੈਸੇ।
ਨਸ਼ਾ ਗਰਾਂ
ਨਸ਼ਾ ਤਾਂ ਸਾਡੇ ਪਿੰਡ 'ਚ ਤਾਂ ਨਹੀਂ ਹੈਗਾ।
ਜਿਹੜਿਆਂ ਪਿੰਡਾਂ ਦੇ ਵਿੱਚੋਂ ਸਰਕਾਰ ਸ਼ਹਿਰਾਂ ਦੇ ਵਿੱਚੋਂ ਜਾਂ ਪਿੰਡਾਂ ਦੇ ਨੇੜਿਓਂ ਜ਼ਮੀਨ ਕਹਿ ਰਹੀ ਆ ਵੇਚੋ ਵੇਚੋ, ਜ਼ਮੀਨ ਵੇਚ ਦਿਓ, ਕਿਸਾਨਾਂ ਨੂੰ ਕਹਿ ਰਹੀ ਹੈ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦਿਓਗੇ ਵੀ ਜ਼ਮੀਨ ਉਹਨਾਂ ਨੂੰ ਵੇਚਣੀ ਚਾਹੀਦੀ ਆ ਕਿ ਨਾ? ਉੱਚੀ ਬੋਲ ਕੇ ਦੱਸੋ।
ਨਹੀਂ ਜੀ, ਨਹੀਂ ਵਿੱਚ।
ਨਹੀਂ ਵੇਚਣੀ ਚਾਹੀਦੀ।
ਨਹੀਂ ਵੇਚਣੀ ਚਾਹੀਦੀ ਨਾ? ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਤੋਂ ਬਣ ਜੂਗੀ ਜ਼ਮੀਨ ਜੇ ਅੱਜ ਵੇਚ ਦਿੰਦੇ ਨੇ?
ਨਹੀਂ ਬਣਦੀ।
ਤੁਹਾ
ਸਾਥੋਂ ਨਹੀਂ ਬਣੀ ਜਿਹਨੂੰ।
ਹਾਂਜੀ ਬਾਪੂ ਜੀ, ਤੁਸੀਂ ਰਿਪੋਰਟ ਦਿਓ।
ਨਾ, ਬਣਦੀ ਨਹੀਂ ਜੀ ਮੁੜ ਕੇ।
ਮੁੜ ਕੇ ਜ਼ਮੀਨ ਬਣਦੀ ਨਹੀਂ?
ਨਾ ਨਾ।
ਜ਼ਮੀਨ, ਇੱਕ ਗੱਲ ਕਹਿੰਦੇ ਹੁੰਦੇ ਸੀ ਆਪਣੇ ਬਜ਼ੁਰਗ ਵੀ ਮੈਂ ਤੈਨੂੰ ਛਡਾ ਲੂੰਗੀ, ਤੂੰ ਮੈਨੂੰ ਨਹੀਂ ਛਡਾ ਸਕਦਾ, ਇਹ ਗੱਲ ਸੱਚ ਹੈ?
ਸੱਚ ਹੈ ਜੀ ਜਮਾਂ।
ਇਹ ਤਾਂ ਜਮਾਂ ਹੀ ਸੱਚ ਹੈ।
ਤੁਹਾਡੇ ਪਿੰਡ ਦੇ ਵਿੱਚ ਜ਼ਮੀਨ ਜਿਹੜੀ ਬਾਦਲਾਂ ਦੀ ਸਰਕਾਰ ਵੇਲੇ ਉਹ ਹੋਈ ਸੀ, ਵੇਚੀ ਗਈ ਆ, ਭਾਵੇਂ ਅਕਵਾਇਰ ਕੀਤੀ ਗਿਆ, ਡਾਂਗ ਡਾਂਗ ਸੋਟਾ ਤਾਂ ਬੜਾ ਹੋਇਆ, ਮੈਂ ਵੀ ਜਥੇਬੰਦੀ ਦੇ ਨਾਲ ਆਉਂਦਾ ਰਿਹਾ, ਤੇ ਤੁਹਾਡੇ ਤੋਂ ਡਾਂਗ ਨਾਲ ਲਈ ਗਈ ਸੀ।
ਡਾਂਗ ਨਾਲ, ਡਾਂਗ ਨਾਲ ਹੀ, ਡਾਂਗ ਨਾਲ, ਡਾਂਗ ਨਾਲ, ਡਾਂਗ ਨਾਲ ਲਈ ਆ।
ਸੋ ਅੱਜ ਦੀ ਸਰਕਾਰ ਤੁਹਾਡੇ ਲਈ ਕੀ ਪ੍ਰਤੀਕਰਮ ਕਰ ਰਹੀ ਆ?
ਅੱਧੇ ਅੱਧੇ ਘਰ ਤਾਂ ਭੁੱਖੇ ਮਰਦੇ ਨੇ ਹੁਣ, ਭੁੱਖੇ ਮਰਦੇ ਨੇ ਰੁਜ਼ਗਾਰ ਬਿਨਾਂ।
ਅੱਧੇ ਘਰ ਜਿਹੜਾ ਨੇ ਜ਼ਮੀਨਾਂ ਵੇਚ ਦਿੱਤੀਆਂ।
ਜ਼ਮੀਨ ਦਿੱਤੀ ਆ ਜਿਹੜੇ ਨੇ।
ਸੋ ਦੇਖੋ, ਆਪਾਂ ਨਗਰ ਗੋਬਿੰਦਪੁਰਾ ਦੀ ਸੱਥ ਦੇ ਵਿੱਚੋਂ ਬੋਲ ਰਹੇ ਆ। ਜ਼ਮੀਨਾਂ ਕੁਝ ਲੋਕਾਂ ਤੋਂ ਖੋਹੀਆਂ ਗਈਆਂ ਧੱਕੇ ਨਾਲ ਸਰਕਾਰਾਂ ਸੰਨ ਸਤਵੰਜਾ ਤੋਂ ਲੈ ਕੇ ਅੱਜ ਤੱਕ, ਜਦੋਂ ਵੱਡਾ ਬਾਦਲ ਪਹਿਲੀ ਵਾਰ ਐਮਐਲਏ ਬਣਿਆ ਸ- ਸੰਨ ਸਤਵੰਜਾ ਦੇ ਵਿੱਚ ਕਾਂਗਰਸ ਪਾਰਟੀ ਚੋਂ ਬਣਦਾ, ਉਦੋਂ ਤੋਂ ਲੈ ਕੇ ਸਾਡੇ ਨਾਲ ਧੱਕੇ ਹੁੰਦੇ ਆ ਰਹੇ ਨੇ। ਸੋ ਇਹ ਵੀਰ ਵੀ ਉਸ ਧੱਕੇ ਦਾ ਸ਼ਿਕਾਰ ਹੋਏ ਨੇ। ਜਿਹੜੇ ਜ਼ਮੀਨ ਵੇਚਣ ਵਾਲੇ ਪਾਸੇ ਨੂੰ ਸਰਕਾਰ ਦੇ ਨਾਲ ਖੜ ਰਹੇ ਨੇ, ਮੈਂ ਕਹਿਣਾ ਉਹਨਾਂ ਨੂੰ ਜ਼ਮੀਨ ਨਹੀਂ ਵੇਚਣੀ ਚਾਹੀਦੀ। ਇਹ ਸਾਰੇ ਕਹਿ ਰਹੇ ਨੇ, ਬਾਪੂ ਜੀ ਜ਼ਮੀਨ ਵੇਚਣੀ ਚਾਹੀਦੀ ਆ?
ਨਹੀਂ ਜੀ।
ਜ਼ਮੀਨ ਮੁੜ ਕੇ ਬਣਦੀ ਨਹੀਂ।
ਬਣਦੀ ਨਹੀਂ।
ਵੇਚਣੀ ਚਾਹੀਦੀ ਆ ਬਾਪੂ ਜੀ ਜ਼ਮੀਨ? ਇਹ ਸਾਰੇ ਬੰਦੇ ਨੇ ਜਿਹੜੇ ਇਹ ਕਹਿੰਦੇ ਸਾਡੇ ਪਿੰਡ 'ਚ ਕੁਝ ਲੋਕ ਭੁੱਖੇ ਵੀ ਮਰ ਰਹੇ ਨੇ। ਉਸ ਸਮੇਂ ਜਿਨ੍ਹਾਂ ਨੇ ਜ਼ਮੀਨਾਂ ਵੇਚਦੀਆਂ, ਆਲੇ ਦੁਆਲੇ ਪਿੰਡਾਂ ਦੇ ਲੋਕ ਇਹਨਾਂ ਨੂੰ ਐ ਵੀ ਕਹਿੰਦੇ ਨੇ ਵੀ ਆਪਣੀਆਂ ਜ਼ਮੀਨਾਂ ਤਾਂ ਤੁਸੀਂ ਨੇ ਵੇਚ ਦਿੱਤੀਆਂ, ਸਾਡੇ ਪਿੰਡਾਂ ਦੇ ਵਿੱਚ ਜਦੋਂ ਇਹਨਾਂ ਦੇ ਕੋਈ ਕੱਖ ਕੰਡਾ ਲੈਣ ਜਾਂਦਾ ਹੈ, ਆਲੇ ਦੁਆਲੇ ਪਿੰਡਾਂ ਦੇ ਲੋਕ ਇਹ ਵੀ ਕਹਿੰਦੇ ਨੇ, ਆਪਣੀ ਜ਼ਮੀਨ ਤਾਂ ਵੇਚਤੀ, ਹੁਣ ਸਾਡੀਆਂ ਵੋਟਾਂ ਕੋ ਲੱਤੜਦੇ ਫਿਰਦੇ ਹੋ।
ਮਾਤਾ ਦੇ ਫਿਰਦੇ ਹੋ।
ਇਹ ਚੀਜ਼ਾਂ ਆਪਦਾ ਘਰ ਉਜਾੜੋ ਨਾ, ਜ਼ਮੀਨਾਂ ਨਾ ਵੇਚੋ। ਨਸ਼ਾ ਜਿਹੜਾ ਨਸ਼ਾ ਗਰਾਊਂਡ ਲੈਵਲ ਤੇ ਖਤਮ ਤਾਂ ਨਹੀਂ ਹੋਇਆ ਅਜੇ ਤੱਕ?
ਨਹੀਂ ਜੀ।
ਨਸ਼ਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ।
ਸੋਰਾਂ ਤੇ ਜਮਾ।
ਸੋ ਇਹਨੂੰ ਖਤਮ ਕਰਨ ਲਈ ਸਰਕਾਰਾਂ ਨਹੀਂ ਉਦਮ ਕਰ ਰਹੀਆਂ ਕੋਈ। ਮੈਂ ਸਮੁੱਚੇ ਲੋਕਾਂ ਨੂੰ ਕਹਾਂਗਾ ਕਿ ਤੁਸੀਂ ਵੀ ਕੋਈ ਨਾ ਕੋਈ ਕਦਮ ਚੁੱਕੋ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਾਬਿਆਂ ਨੇ ਰਿਪੋਰਟ ਦਿੱਤੀ ਆ ਵੀ ਜ਼ਮੀਨ ਨਹੀਂ ਵੇਚਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।